ਲਓ ਵੀ ਦੋਸਤੋ, ਅੱਜ ਕੱਲ੍ਹ ਟਾਂਗੇ ਤੇ ਗਾਇਬ ਹੀ ਹੋ ਚੁੱਕੇ ਨੇ, ਹੁਣ ਦੀਂਹਦੇ ਨਹੀਂ ਟਾਂਗੇ ਚੱਲਦੇ। ਪਰ ਇੱਥੇ ਵੇਖੋ ਘੁਮਾਣ ਪਿੰਡ ਆਏ ਹਾਂ ਜੀ, ਘੁਮਾਣ, ਤੇ ਦੇਖ ਰਹੇ ਹਾਂ ਕਿ ਬੜਾ ਚੰਗਾ ਲੱਗਾ ਵਾ ਕਿ ਟਾਂਗਾ ਇੱਧਰ ਚੱਲਦੇ ਆ। ਦੇਖਿਆ ਸਵੇਰੇ ਮੈਂ ਲੰਘਿਆ ਸੀ, ਆਂਦੀ ਦੇਖਿਆ ਸੀ। ਬਾਪੂ ਜੀ, ਸਾਈਡ ਤੇ ਲਾਇਓ, ਗੱਲਬਾਤ ਕਰਦੇ ਬਾਪੂ ਜੀ ਨਾਲ। ਵੇਖੋ ਟਾਂਗੇ ਦੇ ਅੱਗੇ ਘੋੜਾ, ਤੇ ਇਹਨਾਂ ਦਾ ਨਾ ਕੋਈ ਸ਼ੋਰ ਸ਼ਰਾਬਾ ਸੀ, ਨਾ ਉਦੋਂ ਕੋਈ ਤੇਲ ਦਾ ਖਰਚਾ। ਤੇ ਗੱਲਬਾਤ ਕਰਦੇ ਆਂ ਆਪਾਂ ਬਾਪੂ ਜੀ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਬਾਪੂ ਜੀ?
ਗਿਆਨ ਸਿੰਘ।
ਅੱਛਾ ਬਾਪੂ ਜੀ, ਟਾਂਗਾ ਵੇਖਿਆ ਬੜੇ ਚਿਰ ਬਾਅਦ, ਨਿੱਕੇ ਹੁੰਦੇ ਸਫ਼ਰ ਕਰਦੇ ਰਹੇ ਟਾਂਗੇ ਤੇ। ਤੇ ਇੱਧਰ ਦੇਖਦੇ ਆਂ, ਚੱਲਦੇ ਟਾਂਗੇ ਹਾਲੇ ਕਿ ਜਾਂ ਇੱਧਰ ਕਿੰਨੇ ਕੁ ਟਾਂਗੇ ਹੈਗੇ ਆ?
ਟਾਂਗੇ ਸਾਡੇ ਦੋ।
ਅੱਛਾ, ਦੋ ਟਾਂਗੇ ਚੱਲਦੇ ਆ। ਕਿਹੜੇ ਪਿੰਡ ਤੁਹਾਡਾ?
ਮੰਡ।
ਮੰਡ। ਤੇ ਦੂਜਾ ਉਹ ਵੀ ਇੱਥੋਂ ਦਾ ਹੀ ਕਿ ਉਹ ਬਾਹਰ ਦਾ?
ਉਹ ਪੱਡਿਆਂ ਦਾ।
ਤੇ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਟਾਂਗਾ ਚਲਾਉਂਦਿਆਂ ਨੂੰ?
ਟਾਂਗਾ ਚਲਾਉਂਦਿਆਂ ਨੂੰ 40-45 ਸਾਲ।
40-45 ਸਾਲ। ਤੇ ਹੁਣ ਸਵਾਰੀਆਂ ਮਿਲਦੀਆਂ ਹਾਲੇ ਵੀ?
ਹਾਂਜੀ।
ਕਿੰਨੀਆਂ ਕੁ ਮਿਲ ਜਾਂਦੀਆਂ ਬਾਬਾ ਜੀ?
ਹਾਂ, ਮਿਲ ਜਾਂਦੀਆਂ।
ਗੁਜ਼ਾਰਾ ਪਾਣੀ ਚੱਲਦਾ। ਤੇ ਬਾਕੀ ਹੋਰ ਜਿੱਦਾਂ ਟਾਂਗਾ ਹੁਣ ਦੇਖ ਰਿਹਾ ਕਿ ਤੁਹਾਡਾ ਜਿਹੜਾ ਟਾਂਗਾ ਏ, ਹੁਣ ਇਹਦਾ ਸਮਾਨ ਵਗੈਰਾ ਮਿਲ ਜਾਂਦਾ ਸਾਰਾ ਬਣਾਉਣ ਲਈ, ਜਿੱਦਾਂ ਲੈਣਾ ਹੋਵੇ ਤੇ?
ਹਾਂ, ਅੰਮ੍ਰਿਤਸਰੋਂ ਦਾ।
ਅੰਮ੍ਰਿਤਸਰੋਂ ਲਿਆਉਂਦੇ ਜੀ। ਤੇ ਮਕੈਨਿਕ ਇੱਥੇ ਹੈਗਾ ਹਾਲੇ?
ਹਾਂਜੀ।
ਇੱਥੇ ਬਣਾ ਦਿੰਦੇ ਆ ਜੇ ਬਣਾਉਣ ਵਾਲੇ ਕਿ ਅੰਮ੍ਰਿਤਸਰੋਂ ਹੀ?
ਉੱਥੇ ਬਣਾ ਕੇ ਲਈਦਾ ਅੰਮ੍ਰਿਤਸਰ।
ਅੱਛਾ, ਅੰਮ੍ਰਿਤਸਰੋਂ ਹੀ ਬਣਾਉਂਦੇ ਜੀ। ਠੀਕ ਹੈ। ਕਿੰਨਾ ਚਿਰ ਕਹਿੰਦੇ ਤੁਹਾਨੂੰ ਹੋ ਗਿਆ ਚਲਾਉਂਦਿਆਂ ਨੂੰ?
40-45।
ਉਦੋਂ ਤੇ ਕਾਫੀ ਹੁੰਦੀ ਸੀ ਰੌਣਕ ਮੇਲਾ ਹਨਾ, ਟਾਂਗੇ ਜਦੋਂ ਸਾਰੇ ਚੱਲਦੇ ਸੀ।
50 ਟਾਂਗੇ ਸਾਡੇ।
ਅੱਛਾ, 50 ਟਾਂਗੇ ਇੱਧਰ ਏਰੀਏ 'ਚ ਸਾਰੇ 'ਚ?
ਹਾਂਜੀ।
ਹੁਣ ਤੇ ਦੋ ਕੁ ਰਹਿ ਗਏ ਹਨਾ?
ਹੁਣ ਦੋ ਕੁ ਰਹਿ ਗਏ।
ਦੂਜਾ ਕਿਹੜੇ ਪਿੰਡ ਦਾ? ਉਹ ਵੀ ਤੁਹਾਡੇ ਪਿੰਡ ਦਾ ਹੀ ਟਾਂਗਾ?
ਪੱਡਿਆਂ ਦਾ, ਪੱਡਿਆਂ ਦਾ।
ਅੱਛਾ, ਉਹ ਪੱਡਿਆਂ ਦਾ ਵਾ। ਤੇ ਤੁਸੀਂ ਉੱਥੋਂ ਆਉਂਦੇ ਜੇ ਡੇਲੀ ਹੁਣ ਫਿਰ ਇੱਥੇ ਕੰਮ?
ਹਾਂਜੀ, ਹਾਂਜੀ।
ਠੀਕ, ਹੁਣ ਚੱਲੇ ਹੋਣੇ ਵਾਪਸ?
ਹੁਣ ਫਿਰ ਆਹ ਪੱਠੇ ਪੁੱਠੇ ਵੱਢਣੇ ਹੁੰਦੇ ਨੇ।
ਠੀਕ ਆ।
ਸਵਾਰੀਆਂ ਲਿਆਂਦੀਆਂ ਸੀ, ਉਹ ਲਾਹ ਕੇ ਤੇ।
ਤੇ ਆਹ ਘੋੜੀ ਘਾੜੀ ਮਿਲ ਜਾਂਦੀ ਆ? ਘੋੜੇ ਘਾੜੇ ਇਦਾਂ ਇਹ ਤੇ ਮਿਲ ਹੀ ਜਾਂਦੇ ਹਨਾ ਟਾਂਗਿਆਂ ਵਾਸਤੇ ਸਾਰੇ ਹੀ। ਤੇ ਤੁਹਾਡਾ ਨੰਬਰ ਹੈਗਾ ਕੋਈ ਫੋਨ ਨੰਬਰ?
97793।
97793।
ਹਾਂ, 66465।
66465। ਲਓ ਜੀ ਦੋਸਤੋ, ਟਾਂਗੇ ਦੀ ਵੀਡੀਓ ਦੇਖ ਲੈਣੀ ਤੇ ਜਰੂਰ ਬਾਪੂ ਜੀ ਦਾ ਹੌਸਲਾ ਵਧਾਉਣਾ। ਫੋਨ ਨੰਬਰ ਤੁਹਾਨੂੰ ਦੇ ਦਿੱਤਾ ਵਾ ਤੇ ਫੋਨ ਕਰਾਂਗੇ ਤੇ ਤੁਹਾਨੂੰ ਨਾ ਫੋਨ ਤੇ ਵੀਡੀਓ ਪਾਵਾਂਗੇ, ਤੁਹਾਡਾ ਚੱਲਦਾ ਨਾ ਫੋਨ, ਦੱਸ ਦਾਂਗੇ ਤੁਹਾਨੂੰ। ਸੋ ਤਾਂ ਕੋਈ ਗੱਲ ਨਹੀਂ, ਕੋਈ ਨਹੀਂ। ਟਾਂਗੇ ਦੀਆਂ ਵੇਖੋ ਯਾਦਾਂ ਤੇ ਟਾਂਗਾ ਘੋੜਾ ਜਦੋਂ ਜੁੱਪਦੇ ਸੀ ਛੋਟੇ ਹੁੰਦੇ, ਅਸੀਂ ਵੀ ਇੱਥੇ ਬੜਾ ਸਫ਼ਰ ਕੀਤਾ ਵਾ। ਪਰ ਹੁਣ ਜਦੋਂ ਗੱਡੀਆਂ ਮੋਟਰਾਂ ਆ ਗਈਆਂ ਨੇ ਬਹੁਤ, ਤੇ ਟਾਂਗੇ ਦੀ ਸਵਾਰੀ ਜਿਹੜੀ ਆ ਕਿ ਘਟ ਚੁੱਕੀ ਆ। ਤੇ ਬਾਪੂ ਜੀ, ਬਹਿ ਜਾਂਦੀ ਸਵਾਰੀ ਖੁਸ਼ ਹੋ ਕੇ ਹਾਲੇ ਵੀ ਟਾਂਗੇ ਤੇ ਕੋਈ ਜਿਹੜੇ ਬਹਿਣ ਵਾਲੇ? ਬਾਹਰੋਂ ਆਉਂਦੇ ਨੇ ਜ਼ਿਆਦਾ ਕਿ ਇੱਥੋਂ ਵਾਲੇ ਹੀ?
ਨਹੀਂ, ਨਹੀਂ, ਬਾਹਰ ਵਾਲੇ ਵੀ, ਇੱਥੇ ਵਾਲੇ ਵੀ।
ਅੱਛਾ, ਖੁਸ਼ ਹੋ ਕੇ ਬਹਿੰਦੇ। ਮੈਂ ਜਦੋਂ ਐਂ ਦੀ ਗਿਆ ਸੀ ਨਾ, ਉਦੋਂ ਟਾਈਮ ਨਹੀਂ ਲੱਗਾ, ਪਰ ਮੈਂ ਸਵਾਰੀਆਂ ਵੇਖੀਆਂ ਬੈਠੀਆਂ, ਮੈਨੂੰ ਬੜਾ ਖੁਸ਼ੀ ਵੀ ਮੈਂ ਕਿਹਾ ਸਵਾਰੀਆਂ ਹਾਲੇ ਵੀ ਬਹਿੰਦੀਆਂ ਟਾਂਗੇ ਤੇ। ਵੇਖੋ ਦੋਸਤੋ, ਨਾ ਇਹਨਾਂ ਦਾ ਕੋਈ ਧੂੰਆਂ ਸੀ, ਨਾ ਸ਼ੋਰ ਸ਼ਰਾਬਾ ਸੀ, ਨਾ ਹੀ ਕੋਈ ਐਕਸੀਡੈਂਟ ਹੋਣ ਦਾ ਡਰ ਹੁੰਦਾ ਸੀ ਖਤਰਾ, ਜਿੱਦਾਂ ਅੱਜ ਕੱਲ੍ਹ ਤੇ ਵੇਖੋ ਇਹੋ ਜਿਹੀਆਂ ਜੋ ਗੱਡੀਆਂ ਮੋਟਰਾਂ ਆ ਗਈਆਂ ਨੇ, ਸਪੀਡਾਂ ਬਹੁਤ ਜ਼ਿਆਦੀਆਂ ਨੇ। ਤੇ ਇਹੋ ਜਿਹੀ ਹਮੇਸ਼ਾ ਹੀ ਤੁਹਾਨੂੰ ਸਾਡਾ ਕੋਸ਼ਿਸ਼ ਹੁੰਦੀ ਕਿ ਤੁਹਾਨੂੰ ਪੁਰਾਣਾ ਵਿਰਸਾ ਜੋ ਵਿਰਾਸਤ ਵਿਖਾਈਏ, ਤੇ ਤਾਂ ਹੀ ਇਹ ਚੱਲਦਾ ਜੇ ਤੁਸੀਂ ਸ਼ੇਅਰ ਕਰੋ, ਕਿਉਂਕਿ ਐਸੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਖਾਸ ਕਰਕੇ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਵਿਖਾਉਣੀਆਂ ਚਾਹੀਦੀਆਂ, ਤਾਂ ਸਾਡਾ ਵਿਰਸਾ ਤੇ ਸਾਡਾ ਵਿਰਾਸਤ ਜੋ ਇਸੇ ਤਰ੍ਹਾਂ ਕਾਇਮ ਰਵੇ। ਬਹੁਤ ਘੱਟ ਇਹ ਚੀਜ਼ਾਂ ਵੇਖਣ ਨੂੰ ਮਿਲਦੀਆਂ ਵਾ, ਤੇ ਅਸੀਂ ਤੁਹਾਨੂੰ ਅੱਜ ਇਹ ਵਿਖਾਉਣ ਦਾ ਯਤਨ ਕੀਤਾ ਵਾ।
ਦੋਸਤੋ, ਵੀਡੀਓ ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਅਸੀਂ ਹਮੇਸ਼ਾ ਹੀ ਜੋ ਐਸੀਆਂ ਵਿਰਸੇ ਵਿਰਾਸਤ ਨਾਲ ਜੁੜੀਆਂ ਵੀਡੀਓ ਤੁਹਾਡੇ ਨਾਲ ਲੈ ਕੇ ਆਉਂਦੇ ਆ। ਜਿਸ ਤਰ੍ਹਾਂ ਅੱਜ ਤੁਹਾਨੂੰ ਅਸੀਂ ਟਾਂਗਾ ਦਿਖਾਇਆ ਵਾ ਤੇ ਬਾਪੂ ਜੀ ਨਾਲ ਮਿਲਾਇਆ ਵਾ ਕਿ ਟਾਂਗੇ ਦੀ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਟਾਂਗਾ ਚਲਾਉਂਦਿਆਂ ਨੂੰ। ਸੋ ਬਹੁਤ ਬਹੁਤ ਧੰਨਵਾਦ, ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਬਹੁਤ ਬਹੁਤ ਸ਼ੁਕਰੀਆ।